ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਗੱਲ ਕਰਾਂਗੇ High Blood Pressure ਦੀ। ਬਹੁਤ ਜ਼ਿਆਦਾ ਮੇਰੇ ਖਿਆਲ 'ਚ ਤਾਂ ਬਹੁਤ ਛੋਟੇ ਜਿਹੜੇ ਏਜ ਦੇ ਪਰਸਨ ਨੇ, ਉਹਨਾਂ ਨੂੰ ਵੀ ਅੱਜ ਇਹ ਕ੍ਰੀਏਟ ਹੋ ਰਹੀ ਹੈ। ਦਿਮਾਗੀ ਸਟ੍ਰੈਸ ਤੇ ਹੋਰ ਵੀ ਸਾਡਾ ਖਾਣਾ ਪੀਣਾ ਬਹੁਤ ਜਿਹੜਾ ਉਹ ਗਲਤ ਹੋ ਚੁੱਕਿਆ। ਅਸੀਂ ਜੰਕ ਫੂਡ ਦੇ ਨਾਲ ਜ਼ਿਆਦਾ ਜੁੜ ਚੁੱਕੇ ਹਾਂ ਤੇ ਇਹਨਾਂ ਕਾਰਨਾਂ ਕਰਕੇ ਜਿਹੜਾ ਅਸੀਂ ਅੱਜ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਛੋਟੀ ਉਮਰ ਦੇ ਵਿੱਚ ਵੀ ਆਪਣੇ ਨਾਲ ਜੋੜ ਕੇ ਬੈਠੇ ਹੋਏ ਹਾਂ। ਅਹ ਇਸ ਪ੍ਰੋਬਲਮ ਨੂੰ ਦੇਖਦਿਆਂ ਹੋਇਆਂ ਤੇ ਇੱਕ ਪ੍ਰੋਡਕਟ ਤਿਆਰ ਕੀਤਾ ਸੀ ਅਹ ਮੈਂ New Dashmesh Pharmacy ਬਲੌਂਗੀ ਮੋਹਾਲੀ ਵੱਲੋਂ, ਤੇ ਉਹ ਪ੍ਰੋਡਕਟ ਜਿਹੜਾ ਹੈਗਾ ਉਹ B-Excess Care ਦੇ ਨਾਮ ਤੋਂ ਮੈਂ ਇਹ ਅਪਰੂਵਲ ਲੈ ਕੇ ਤੇ ਮੈਂ ਇਸ ਪ੍ਰੋਡਕਟ ਨੂੰ ਮਾਰਕੀਟ ਦੇ ਵਿੱਚ ਲਾਂਚ ਕੀਤਾ ਹੈ। ਬਹੁਤ ਵਧੀਆ ਰਿਜ਼ਲਟਸ ਨੇ, ਬਹੁਤ ਕੋਈ ਸਾਈਡ ਇਫੈਕਟ ਨਹੀਂ ਹੈ, ਕੋਈ ਇਹ 'ਚ ਡਰੱਗਸ ਨਹੀਂ ਹੈ, ਕੋਈ ਕੈਮੀਕਲ ਨਹੀਂ ਹੈ। ਤੁਸੀਂ ਇਹਨੂੰ ਬੇਫਿਕਰ ਹੋ ਕੇ ਯੂਜ਼ ਕਰ ਸਕਦੇ ਹੋ। ਇਸ ਪ੍ਰੋਡਕਟ ਨੂੰ ਤੁਸੀਂ ਇੱਕ ਵਾਰ ਯੂਜ਼ ਕਰੋ, ਤੁਹਾਡਾ High Blood Pressure ਪਰਮਾਨੈਂਟਲੀ ਜਿਹੜਾ ਹੈਗਾ ਤੁਹਾਡੇ ਸਰੀਰ ਤੋਂ ਨਿਕਲ ਜਾਏਗਾ ਤੇ ਤੁਹਾਡੀ ਬਾਡੀ ਬੈਲੈਂਸ ਹੋ ਜਾਏਗੀ, ਕਦੇ ਵੀ ਬਲੱਡ ਪ੍ਰੈਸ਼ਰ ਹਾਈ ਨਹੀਂ ਹੋਏਗਾ। ਇਸ ਲਈ ਇਸ ਪ੍ਰੋਡਕਟ ਨੂੰ ਲੈਣ ਲਈ ਤੁਸੀਂ ਮੇਰੇ ਪੇਜ ਨੂੰ ਸਬਸਕ੍ਰਾਈਬ ਕਰਦਿਆਂ ਹੋਇਆਂ ਮੇਰੇ ਨੰਬਰਸ ਤੇ ਕਾਲ ਕਰੋ ਤੇ ਮੇਰੇ ਮੋਹਾਲੀ ਵਾਲੇ ਆਫਿਸ ਤੋਂ ਤੁਸੀਂ ਇਹਨੂੰ ਪ੍ਰੋਡਕਟ ਨੂੰ ਲੈ ਸਕਦੇ ਹੋ ਤੇ ਤੁਸੀਂ ਕਿਤੇ ਬੈਠ ਕੇ ਤੁਸੀਂ ਇਹਨੂੰ ਮੰਗਵਾ ਸਕਦੇ ਹੋ। ਨੰਬਰ ਤੇ ਕਾਲ ਕਰੋ, ਕੰਟੈਕਟ ਕਰੋ, ਤੁਹਾਨੂੰ ਇਹ ਪ੍ਰੋਡਕਟ ਘਰ ਬੈਠਿਆਂ ਵੀ ਮਿਲ ਜਾਵੇਗਾ। ਸਤਿ ਸ਼੍ਰੀ ਅਕਾਲ ਜੀ।